Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ 'ਚ। ਔਰ ਅੱਜ ਫਿਰ ਇੱਕ ਸ਼ਾਨਦਾਰ ਗਜ਼ਬ ਦਾ ਇੱਕ ਟੌਪਿਕ, ਵਾਕਈ ਗਜ਼ਬ ਦਾ, ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਇਆ। ਹਾਈਲੀ ਡਿਮਾਂਡਡ, ਹਮੇਸ਼ਾ ਡਿਮਾਂਡ 'ਚ ਰਹਿੰਦਾ ਹੈ ਔਰ ਇਸ ਟੌਪਿਕ ਦਾ ਨਾਮ ਹੈ ਰਿੰਕਲਸ। ਰਿੰਕਲਸ ਜਿਨ੍ਹਾਂ ਦੇ, ਯਾਨੀ ਝੁਰੜੀਆਂ ਜਿਹੜੀਆਂ ਫੇਸ ਦੇ ਉੱਤੇ ਪੈ ਜਾਂਦੀਆਂ, ਕੋਈ ਵੀ ਇਨਸਾਨ ਬਜ਼ੁਰਗ ਨਹੀਂ ਦਿਖਣਾ ਚਾਹੁੰਦਾ। ਕੋਈ ਵੀ ਇਨਸਾਨ ਨਹੀਂ ਚਾਹੁੰਦਾ ਕਿ ਉਮਰ ਤੋਂ ਪਹਿਲਾਂ ਉਹਦੇ ਝੁਰੜੀਆਂ ਆ ਜਾਣ। ਈਵਨ 60 ਸਾਲ ਦਾ ਵਿਅਕਤੀ ਵੀ ਚਾਹੁੰਦਾ ਕਿ ਉਹਦਾ ਚਿਹਰਾ ਜਿਹੜਾ ਜਵਾਨ ਜਵਾਨ ਬਣਾ ਰਹੇ। ਔਰ ਅੱਜ ਮੈਂ ਤੁਹਾਡੇ ਨਾਲ ਇੱਕ ਐਸਾ ਫਾਰਮੂਲਾ ਸ਼ੇਅਰ ਕਰਾਂਗਾ ਔਰ ਉਸ ਫੇਸ ਪੈਕ ਜਿਹੜਾ ਲਗਾਉਣਾ ਹੈ, ਉਹਨੂੰ ਅਪਲਾਈ ਜਦੋਂ ਕਰੋਗੇ, ਪਹਿਲੇ ਦੂਜੇ ਵਾਰ 'ਚ ਹੀ ਤੁਹਾਨੂੰ ਗਜ਼ਬ ਦਾ ਰਿਜ਼ਲਟ ਆਪਣੇ ਆਪ ਮਹਿਸੂਸ ਹੋਏਗਾ ਕਿ ਵਾਕਈ ਸਕਿਨ ਟਾਈਟ ਹੋ ਗਈ ਹੈ। ਜਿਹੜੀ ਸਕਿਨ ਇਸ ਤਰ੍ਹਾਂ ਲੱਗਦੀ ਹੈ ਨਾ ਕਿ ਢਿਲਕੀ ਢਿਲਕੀ ਹੈ, ਝੁਰੜੀਆਂ ਪੈ ਰਹੀਆਂ, ਲਾਈਨਾਂ ਆ ਰਹੀਆਂ, ਮੱਥੇ ਦੇ ਉੱਤੇ ਲਾਈਨਾਂ ਆ ਰਹੀਆਂ, ਅੱਖਾਂ ਦੇ ਆਸ-ਪਾਸ ਲਾਈਨਾਂ ਆ ਰਹੀਆਂ, ਸਭ ਟਾਈਟ ਹੋਣਾ ਸ਼ੁਰੂ ਹੋ ਜਾਏਗਾ। ਵਾਕਈ ਗਜ਼ਬ ਦਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਇਆ। ਔਰ ਅੱਜ ਦਾ ਜਿਹੜਾ ਫਾਰਮੂਲਾ ਹੈ, ਬੜੇ ਗੌਰ ਨਾਲ ਦੇਖਣਾ, ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰਨਾ ਬਿਲਕੁਲ ਵੀ, ਕਿਉਂਕਿ ਇੱਕ ਇੱਕ ਚੀਜ਼ ਮੈਂ ਬਹੁਤ ਇੰਪੋਰਟੈਂਟ ਦੱਸਣ ਜਾ ਰਿਹਾ, ਕੋਈ ਇੰਪੋਰਟੈਂਟ ਚੀਜ਼ ਇਹਦੇ ਅੰਦਰ ਰਹਿ ਨਾ ਜਾਏ। ਇਸ ਕਰਕੇ ਕੰਪਲੀਟ ਪੂਰੀ ਵੀਡੀਓ ਨੂੰ ਜ਼ਰੂਰ ਆਖਿਰ ਤੱਕ ਦੇਖਣਾ। ਔਰ ਕੈਮਰਾ ਥੋੜਾ ਕਰੀਬ ਕਰੋ ਔਰ ਸਾਡੇ ਵਿਊਅਰਸ ਨੂੰ ਦਿਖਾਓ ਕਿ ਐਸੀਆਂ ਕਿਹੜੀਆਂ ਸ਼ਾਨਦਾਰ ਚੀਜ਼ਾਂ ਜਿਨ੍ਹਾਂ ਦੇ ਨਾਲ ਬਹੁਤ ਅਸੀਂ ਸ਼ਾਨਦਾਰ ਫੇਸ ਪੈਕ ਬਣਾ ਸਕਦੇ ਹਾਂ। ਸਭ ਤੋਂ ਪਹਿਲੀ ਚੀਜ਼ ਹੈ ਜੀ ਮੁਲੱਠੀ, ਠੀਕ ਹੈ, ਆਮ ਘਰਾਂ 'ਚ ਵੈਸੇ ਅਵੇਲੇਬਲ ਹੁੰਦੀ ਹੈ, ਠੀਕ ਹੈ, ਮੁਲੱਠੀ, ਠੀਕ ਹੈ। ਦੂਸਰਾ ਬਦਾਮ, ਬਦਾਮ ਪਿਸ਼ੋਰੀ, ਥੋੜਾ ਛੋਟੇ ਵਾਲਾ ਬਦਾਮ ਲੈਣਾ, ਅਮਰੀਕਨ ਬਦਾਮ ਨਾ ਲੈਣਾ, ਇਹਦੇ ਅੰਦਰ ਗੁਣ ਬਹੁਤ ਹੈ, ਭਰਪੂਰ ਗੁਣ ਹੈ। ਛੋਟਾ ਬਦਾਮ ਜਿਹਦਾ ਪੇਟ ਮੋਟਾ ਤੇ ਸਾਈਜ਼ ਛੋਟਾ ਹੁੰਦਾ ਹੈ, ਉਹ ਵਾਲਾ ਬਦਾਮ, ਕਸ਼ਮੀਰੀ ਵੀ ਕਹਿੰਦੇ ਆ, ਗੁਰਬੰਦੀ ਵੀ ਕਹਿੰਦੇ ਆ। ਔਰ ਤੀਸਰੀ ਆਈਟਮ ਹੈ ਜੀ ਰਾਈ, ਮਸਟਰਡ ਸੀਡਸ ਵੀ ਕਹਿੰਦੇ ਆ, ਰਾਈਟ। ਔਰ ਚੌਥੀ ਆਈਟਮ ਹੈ ਚਾਵਲ, ਲੇਕਿਨ ਅਨਪੋਲਿਸ਼ਡ ਚਾਵਲ ਚਾਹੀਦੇ, ਥੋੜੇ ਜਿਹੇ ਬਾਜ਼ਾਰ ਤੋਂ ਲਿਆਣਾ ਜਿਨ੍ਹਾਂ ਦੇ ਉੱਤੇ ਪਾਲਿਸ਼ ਨਾ ਕੀਤੀ ਹੋਵੇ। ਅਨਪੋਲਿਸ਼ਡ ਚਾਵਲ ਆਰਾਮ ਨਾਲ ਈਜ਼ੀਲੀ ਬਾਜ਼ਾਰ 'ਚ ਮਿਲ ਜਾਂਦੇ ਆ। ਚਾਰ ਚੀਜ਼ਾਂ ਹੋ ਗਈਆਂ। ਲਾਸਟ ਦੀਆਂ ਦੋ ਚੀਜ਼ਾਂ ਆਪਸ਼ਨਲ ਹੈ। ਆਪਸ਼ਨਲ ਮਤਲਬ ਇਹਨਾਂ ਦੋਨਾਂ ਚੋਂ ਇੱਕ ਚੀਜ਼ ਲੈਣੀ ਹੈ। ਇਹ ਹੈਗਾ ਦਹੀਂ ਔਰ ਇਹ ਹੈਗਾ ਦੁੱਧ। ਦੁੱਧ ਲੈਣਾ ਕੱਚਾ, ਉਬਲਿਆ ਹੋਇਆ ਨਹੀਂ ਚਾਹੀਦਾ ਇਹਦੇ 'ਚ, ਠੀਕ ਹੈ। ਜਿਨ੍ਹਾਂ ਦੀ ਤਾਂ ਡਰਾਈ ਸਕਿਨ ਹੈ ਉਹ ਯੂਜ਼ ਕਰਨ ਦਹੀਂ, ਔਰ ਜਿਨ੍ਹਾਂ ਦੀ ਆਇਲੀ ਸਕਿਨ ਹੈ ਤੇ ਉਹ ਕੱਚਾ ਦੁੱਧ ਇਸਤੇਮਾਲ ਕਰਨ ਇਸ ਫਾਰਮੂਲੇ 'ਚ, ਰਾਈਟ। ਹੁਣ ਕਿੰਨਾ ਕਿੰਨਾ ਲੈਣਾ ਹੈ ਉਹ ਗੌਰ ਨਾਲ ਸੁਣੋ। ਪਹਿਲੀ ਚੀਜ਼ ਹੈ ਜੀ ਮੁਲੱਠੀ, ਠੀਕ ਹੈ। ਮੁਲੱਠੀ ਆਪਾਂ ਲੈਣੀ ਹੈ ਜੀ, ਇਹ ਮੁਲੱਠੀ ਦਾ ਪਹਿਲਾਂ ਪਾਊਡਰ ਬਣਾ ਲੈਣਾ, ਠੀਕ ਹੈ, ਮਿਕਸੀ 'ਚ ਇਹਨੂੰ ਪਹਿਲਾਂ ਥੋੜਾ ਜਿਹਾ ਤੋੜ ਲੈਣਾ, ਕੱਟ ਲੈਣਾ ਵਿੱਚੋਂ, ਚਾਕੂ ਨਾਲ ਵੀ ਕੱਟ ਜਾਏਗਾ, ਔਰ ਫਿਰ ਛੋਟਾ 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 ਕਰ ਲੈਣਾ ਤਾਂ ਕਿ ਉਹ ਜਾਰ 'ਚ ਫਸੇ ਨਾ, ਠੀਕ ਹੈ। ਕਿਉਂਕਿ ਮੇਰੇ ਨਾਲ ਵੀ ਇਹ ਪ੍ਰੈਕਟੀਕਲ ਪ੍ਰੋਬਲਮ ਜਦੋਂ ਵੀ ਆਉਂਦੀ ਹੈ, ਮੈਂ ਇਹਦਾ ਹੱਲ ਇਹੀ ਕੱਢਦਾ। ਇਹਨੂੰ ਥੋੜਾ ਜਿਹਾ ਤੋੜ ਕੇ ਨਾ ਫਿਰ ਛੋਟਾ ਛੋਟਾ ਕਰਕੇ ਫਿਰ ਇਹਨੂੰ ਪੀਸ ਲਓ। 2 ਬੜੇ ਚਮਚ ਮੁਲੱਠੀ ਦੇ, ਠੀਕ ਹੈ, ਇਹ ਇੱਕ ਵਾਰ ਦਾ ਦੱਸ ਰਿਹਾ ਮੈਂ ਤੁਹਾਨੂੰ, ਠੀਕ ਹੈ। ਔਰ 4 ਤੋਂ 5 ਬਦਾਮ ਲੈਣੇ ਹੈ, ਠੀਕ ਹੈ ਜੀ। ਔਰ ਜਿਹੜੀ ਰਾਈ ਹੈ ਇਹ ਵੀ 2 ਬੜੇ ਚਮਚ, 2 ਟੇਬਲ ਸਪੂਨ, ਠੀਕ ਹੈ। ਔਰ ਅਨਪੋਲਿਸ਼ਡ ਰਾਈਸ ਲੈਣਾ 50 ਗ੍ਰਾਮ, ਠੀਕ, that's it, ਬਸ ਇਹ ਚਾਰ ਚੀਜ਼ਾਂ, ਠੀਕ ਹੈ।
ਜਿਹੜੀ ਮੁਲੱਠੀ ਹੈ, ਮੁਲੱਠੀ ਐਕਚੁਅਲੀ ਕਿਉਂ ਇਹਦੇ 'ਚ ਯੂਜ਼ ਕਰ ਰਹੇ ਹਾਂ ਅਸੀਂ? ਕਿਉਂਕਿ ਇਹ ਐਂਟੀ ਇਨਫਲੇਮੇਟਰੀ ਹੈ, ਐਂਟੀ ਬੈਕਟੀਰੀਅਲ ਹੈ, ਐਂਟੀ ਆਕਸੀਡੈਂਟ ਹੈ। ਯਾਨੀ ਕਿਤੇ ਵੀ ਪਿੰਪਲਸ ਹੈ, ਕਿਤੇ ਵੀ ਜਿਨ੍ਹਾਂ ਦੇ ਐਕਨੇਜ਼ ਨਿਕਲ ਆਉਂਦੇ ਹੈ, ਹੈ ਨਾ, ਮੁਹਾਂਸੇ ਨਿਕਲ ਆਉਂਦੇ ਹੈ, ਇਹ ਉਹਦੇ ਵਾਸਤੇ ਬੜਾ ਗਜ਼ਬ ਦਾ ਕੰਮ ਕਰਦੀ ਹੈ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ, ਐਂਟੀ ਏਜਿੰਗ ਇਫੈਕਟ ਦਿੰਦੀ ਹੈ। ਬੜਾ ਜ਼ਬਰਦਸਤ ਬੈਨੀਫਿਟ ਹੈ ਐਂਟੀ ਏਜਿੰਗ ਇਫੈਕਟ, ਠੀਕ ਹੈ। ਤੇ ਦੂਸਰੀ ਆਈਟਮ ਬਦਾਮ। ਬਦਾਮ ਸਾਰੇ ਜਾਣਦੇ ਆ ਕਿ ਇਹਦੇ ਅੰਦਰ ਵਿਟਾਮਿਨ ਈ, ਬਹੁਤ ਜ਼ਬਰਦਸਤ ਵਿਟਾਮਿਨ ਈ ਪਾਇਆ ਜਾਂਦਾ ਹੈ, ਲੇਕਿਨ ਛੋਟੇ ਬਦਾਮ 'ਚ ਸਭ ਤੋਂ ਜ਼ਿਆਦਾ ਹੁੰਦਾ ਹੈ, ਜਿਹੜਾ ਪਿਸ਼ੌਰੀ ਬਦਾਮ ਹੈ। ਅਮਰੀਕਨ ਬਦਾਮ ਦੇ ਅੰਦਰ ਤਾਂ ਤੇਲ ਹੀ ਨਹੀਂ ਹੈਗਾ ਤੇ ਵਿਟਾਮਿਨ ਈ ਕੀ ਨਿਕਲੇਗਾ? ਇਹਦੇ ਅੰਦਰ ਵਿਟਾਮਿਨ ਈ ਬੜਾ ਗਜ਼ਬ ਦਾ ਹੁੰਦਾ ਹੈ, ਜਿਹਦੇ ਨਾਲ ਸਕਿਨ ਜਿਹੜੀ ਹੈ ਸੌਫਟ ਔਰ ਸਮੂਥ ਕਰ ਦਿੰਦਾ ਹੈ, ਠੀਕ ਹੈ। ਤੀਸਰੀ ਚੀਜ਼ ਹੈ ਜੀ ਮਸਟਰਡ ਸੀਡਸ। ਹਾਂ, ਮਸਟਰਡ ਸੀਡਸ ਜਦੋਂ ਤੁਸੀਂ ਇਹਦੇ ਅੰਦਰ ਪੀਸੋਗੇ ਨਾ ਔਰ ਇਹਦਾ ਇਸਤੇਮਾਲ ਕਰੋਗੇ, ਸ਼ੁਰੂ ਦੇ ਤਕਰੀਬਨ 1.5 ਤੋਂ 2 ਮਿੰਟ ਤੁਹਾਨੂੰ ਇਸ ਤਰ੍ਹਾਂ ਹਲਕੀ ਹਲਕੀ ਬਰਨਿੰਗ ਸੈਂਸੇਸ਼ਨ ਜੀ ਮਹਿਸੂਸ ਹੋਏਗੀ ਤੇ ਇਹ ਬਹੁਤ ਅੱਛੀ ਅੱਛੀ ਗੱਲ ਹੈ। ਮਤਲਬ ਉਹਦੇ ਨਾਲ ਪਤਾ ਲੱਗਦਾ ਹੈ ਕਿ ਸਕਿਨ ਦੇ ਅੰਦਰ ਹੁਣ ਕੁਛ ਨਾ ਕੁਛ ਇਫੈਕਟ ਆਣਾ ਸ਼ੁਰੂ ਹੋ ਗਿਆ ਹੈ। ਤਕਰੀਬਨ 2 ਕੁ ਮਿੰਟ ਰਹੇਗੀ, ਉਸ ਤੋਂ ਬਾਅਦ ਆਟੋਮੈਟਿਕਲੀ ਹੌਲੀ ਹੌਲੀ ਸਬਸਾਈਡ ਹੋ ਜਾਏਗੀ, ਬਿਲਕੁਲ ਠੀਕ ਹੋ ਜਾਏਗੀ, ਘਬਰਾਣਾ ਨਹੀਂ ਉਸ ਤੋਂ ਬਿਲਕੁਲ ਵੀ, ਠੀਕ ਹੈ। ਮਸਟਰਡ ਸੀਡਸ। ਔਰ ਲਾਸਟ ਆਈਟਮ ਹੈ ਰਾਈਸ, ਅਨਪੋਲਿਸ਼ਡ ਰਾਈਸ। ਜਿਹੜਾ ਚਾਵਲ ਹੈ, ਇਹ ਬੇਸਿਕਲੀ ਸਕਿਨ ਨੂੰ ਟਾਈਟ ਔਰ ਬ੍ਰਾਈਟ ਕਰਨ ਦਾ ਕੰਮ ਕਰਦਾ ਹੈ, ਰਿੰਕਲਸ ਨੂੰ ਠੀਕ ਕਰਦਾ ਹੈ, ਬੜਾ ਗਜ਼ਬ ਦਾ ਹੈ। ਮਤਲਬ ਚਾਵਲ ਦਾ ਆਟਾ ਵੀ ਬਾਜ਼ਾਰੋਂ ਮਿਲ ਜਾਂਦਾ ਜੇ ਪਿਓਰ ਮਿਲ ਜਾਏ, ਲੇਕਿਨ ਆਪਾਂ ਨੂੰ ਚਾਵਲ ਚਾਹੀਦੇ ਹੈ ਅਨਪੋਲਿਸ਼ਡ, ਉਹ ਮਿਲਣਾ ਨਹੀਂ, ਤੇ ਇਹ ਘਰ ਲਿਆ ਕੇ ਜੇ ਤੁਸੀਂ ਪੀਸ ਲੋਗੇ ਤਾਂ ਬਹੁਤ ਅੱਛਾ ਹੈ। ਸਕਿਨ ਟਾਈਟ ਔਰ ਬ੍ਰਾਈਟ ਔਰ ਰਿੰਕਲ ਫ੍ਰੀ ਤਵਚਾ, ਕੀ ਬਾਤ ਹੈ, ਠੀਕ ਹੈ। ਇਹ ਚਾਰ ਚੀਜ਼ਾਂ ਹੋ ਗਈਆਂ, ਸਮਝ ਗਏ ਤੁਸੀਂ? ਮੈਂ ਦੁਬਾਰਾ ਸਮਝਾ ਦਿੰਦਾ। 2 ਚਮਚ ਬੜੇ ਇਹਦੇ, 4-5 ਬਦਾਮ, 2 ਚਮਚ ਰਾਈ ਦੇ ਔਰ 50 ਗ੍ਰਾਮ ਚਾਵਲ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਨਾਂ ਸਾਰੀਆਂ ਚਾਰੋਂ ਦੀਆਂ ਚਾਰੋਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੀਸ ਲੈਣਾ, ਠੀਕ ਹੈ। ਔਰ ਪੀਸ ਕੇ ਫਿਰ ਇਹ ਆਈਟਮ ਬਣ ਜਾਏਗੀ, ਇਹ ਪਾਊਡਰ ਬਣ ਜਾਏਗਾ ਇਸ ਤਰੀਕੇ ਦਾ, ਠੀਕ ਹੈ। ਇਹ ਮੈਂ ਤੁਹਾਡੇ ਰੈਫਰੈਂਸ ਵਾਸਤੇ ਮੈਂ ਬਣਾਇਆ ਸੀਗਾ, ਠੀਕ ਹੈ। ਔਰ ਇਹ ਜਿਹੜੀ ਚੀਜ਼ ਬਣ ਗਈ, ਹੁਣ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ? ਸਪੋਜ਼ ਕਿਸੇ ਦੀ ਡਰਾਈ ਸਕਿਨ ਹੈ, ਠੀਕ ਹੈ ਨਾ। ਹੁਣ ਡਰਾਈ ਸਕਿਨ ਵਾਸਤੇ ਆਪਾਂ ਇਹਦੇ 'ਚ ਇਹ ਇੱਕ ਚਮਚਾ ਆਪਾਂ ਇਹਦਾ ਲੈ ਲਿਆ, ਠੀਕ ਹੈ। ਔਰ ਮੈਂ ਇਹ ਐਗਜ਼ਾਮਪਲ ਵਾਸਤੇ ਹੁਣ ਤੁਹਾਨੂੰ ਬਣਾ ਕੇ ਦਿਖਾ ਰਿਹਾ। ਇਹਦੇ ਅੰਦਰ ਤੁਸੀਂ ਥੋੜਾ ਦਹੀਂ ਐਡ ਕਰ ਲੈਣਾ, ਠੀਕ ਹੈ। ਇਹਨੂੰ ਤੁਸੀਂ ਪੇਸਟ ਬਣਾਉਣਾ ਹੈ। 2 ਚਮਚ ਦਹੀਂ ਦੇ ਨਾਲ ਹੀ ਦੇਖੋ ਕਿੰਨਾ ਗਜ਼ਬ ਦਾ ਜ਼ਬਰਦਸਤ ਪੇਸਟ ਬਣ ਗਿਆ, ਵਾਓ, ਠੀਕ ਹੈ। ਇੱਕ ਚਮਚਾ ਮੈਂ ਭਰ ਕੇ ਉਹ ਪਾਇਆ ਤੇ 2 ਚਮਚੇ ਇਹਦੇ ਪਾਏ। ਇਹ ਤੁਸੀਂ ਪੇਸਟ ਜਿਹੜਾ ਹੈ, ਠੀਕ ਹੈ, ਇਹ ਮੈਂ ਤੁਹਾਨੂੰ ਆਪਣੇ ਹੱਥ ਦੇ ਉੱਤੇ ਲਗਾ ਕੇ ਦਿਖਾ ਦਿੰਦਾ, ਠੀਕ ਹੈ। ਇਹ ਦੇਖੋ, ਠੀਕ ਹੈ, ਐਸੇ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਦੇ ਉੱਤੇ ਇਹਨੂੰ ਲਗਾ ਲੈਣਾ ਹੈ। ਠੀਕ, ਇਹ ਪੂਰਾ ਪੈਚ ਇਸ ਤਰੀਕੇ ਨਾਲ ਦੇਖੋ, ਰਾਈਟ? ਤੇ ਇਹਨੂੰ ਇਸ ਤਰੀਕੇ ਨਾਲ ਤੁਸੀਂ ਪੂਰੇ 10 ਮਿੰਟ ਵਾਸਤੇ, ਠੀਕ ਹੈ, ਪੂਰੇ 10 ਮਿੰਟ ਲਗਾ ਕੇ ਰੱਖਣਾ ਹੈ ਔਰ 10 ਮਿੰਟ ਤੋਂ ਬਾਅਦ ਸਾਦੇ ਪਾਣੀ ਨਾਲ ਤੁਸੀਂ ਇਹਨੂੰ ਧੋ ਦੇਣਾ ਹੈ, ਰਾਈਟ? 10 ਮਿੰਟ ਬਾਅਦ ਇਹਨੂੰ, ਬਸ 10 ਮਿੰਟ ਬਹੁਤ ਹੈ ਜੀ, ਠੀਕ ਹੈ। ਔਰ 10 ਮਿੰਟ ਬਾਅਦ ਤੁਸੀਂ ਇਹਨੂੰ ਸਾਦੇ ਪਾਣੀ ਨਾਲ ਧੋ ਦੇਣਾ ਹੈ। ਔਰ ਜੇ ਬਹੁਤ ਜਲਦੀ ਰਿਜ਼ਲਟ ਚਾਹੀਦੇ ਹੈ, ਹਫਤੇ 'ਚ ਇਹਨੂੰ ਦੋ ਵਾਰ ਕੀਤਾ ਜਾ ਸਕਦਾ ਹੈ, ਠੀਕ ਹੈ। ਅੱਜ ਮੈਂ ਸਾਰਾ ਡਿਟੇਲ 'ਚ ਹੀ ਦੱਸਤਾ ਤਾਂ ਕਿ ਤੁਹਾਨੂੰ ਦੁਬਾਰਾ ਨਾ ਪੁੱਛਣਾ ਪਵੇ। ਇੱਕ ਵਾਰ ਤੁਸੀਂ ਪੇਸਟ ਲਗਾ ਲਿਆ ਚਿਹਰੇ ਦੇ ਉੱਤੇ, 10 ਮਿੰਟ ਵਾਸਤੇ ਲਗਾ ਕੇ ਰੱਖਣਾ, ਉਸ ਤੋਂ ਬਾਅਦ ਸਾਦੇ ਪਾਣੀ ਨਾਲ ਧੋ ਦਿਓ। ਪਹਿਲੇ ਦਿਨ ਤੋਂ ਬੜਾ ਫਰਕ ਨਜ਼ਰ ਆਏਗਾ। ਔਰ ਜੇ ਤੇਜ਼ੀ ਨਾਲ ਰਿਜ਼ਲਟ ਚਾਹੀਦਾ ਹੈ, ਹਫਤੇ 'ਚ ਦੋ ਵਾਰ, ਠੀਕ ਹੈ। ਮੈਂ ਕਹਿੰਦਾ ਇੱਕ ਮਹੀਨੇ ਦੇ ਅੰਦਰ ਅੰਦਰ ਬੜੇ ਗਜ਼ਬ ਦੇ ਰਿਜ਼ਲਟ ਮਿਲਣਗੇ ਤੁਹਾਨੂੰ। ਆਪ ਨੂੰ ਪਤਾ ਲੱਗ ਜਾਏਗਾ ਕਿ ਸਕਿਨ ਟਾਈਟ ਕਿਸ ਤਰੀਕੇ ਨਾਲ ਹੋ ਰਹੀ ਹੈ, ਸਕਿਨ ਬ੍ਰਾਈਟ ਕਿਸ ਤਰੀਕੇ ਨਾਲ ਹੋ ਰਹੀ ਹੈ, ਰਾਈਟ? ਔਰ ਇਸ ਫਾਰਮੂਲੇ ਨੂੰ ਅਜ਼ਮਾਨਾ ਔਰ ਸ਼ੇਅਰ ਵੀ ਕਰਨਾ, ਔਰ ਅਜ਼ਮਾਨ ਤੋਂ ਪਹਿਲਾਂ ਹੀ ਸ਼ੇਅਰ ਕਰ ਦੇਣਾ, ਕਿਉਂਕਿ ਵਾਕਈ ਮੇਰਾ ਅਜ਼ਮਾਇਆ ਹੋਇਆ ਹੈ, ਤਾਂ ਹੀ ਤਾਂ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਤਾ ਕਿ ਜਦੋਂ ਤੁਸੀਂ ਲਗਾਓਗੇ ਮਸਟਰਡ ਜਿਹੜੀ ਹੈ, ਰਾਈ, 2 ਕੁ ਮਿੰਟ ਜਿਹੜਾ ਹੈ ਉਹ ਲੱਗੇਗੀ ਸਕਿਨ ਨੂੰ, ਲੇਕਿਨ ਉਸ ਤੋਂ ਬਾਅਦ ਠੀਕ ਹੋ ਜਾਏਗੀ। ਇਹ ਸਭ ਅਜਮਾਇਆ ਹੋਇਆ ਹੈ, ਕਾਪੀ ਪੇਸਟ ਸਿਸਟਮ ਨਹੀਂ ਹੈਗਾ ਕਿ ਹਾਂ ਜੀ ਉਧਰੋਂ ਦੇਖਿਆ, ਉਧਰੋਂ ਦੇਖਿਆ, ਪਾਤਾ, ਕੁਝ ਪਤਾ ਹੀ ਨਹੀਂ ਹੈ ਕਿ ਬਾਅਦ ਚ ਲੱਗੇਗੀ ਕਿ ਨਹੀਂ ਲੱਗੇਗੀ, ਰਾਈਟ? ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸਾਰੀ ਦੁਨੀਆ ਦਾ ਭਲਾ ਹੋ ਸਕੇ। ਔਰ ਜਿਨ੍ਹਾਂ ਨੂੰ ਜੋੜਾਂ ਦੇ ਦਰਦਾਂ ਦੇ ਰਿਲੇਟਡ ਕੋਈ ਵੀ ਸਮੱਸਿਆ ਹੈ, ਨੀਚੇ ਮੇਰਾ ਨੰਬਰ ਫਲੈਸ਼ ਹੋ ਰਿਹਾ ਹੈ, ਤੁਸੀਂ ਇਸ ਨੰਬਰ ਦੇ ਉੱਤੇ WhatsApp ਤੇ ਮੇਰੇ ਨਾਲ ਤੁਸੀਂ ਮੈਸੇਜ ਪਾ ਸਕਦੇ ਹੋ, ਆਪਣੀ ਸਮੱਸਿਆ ਲਿਖ ਕੇ ਦੇ ਸਕਦੇ ਹੋ। 24 ਘੰਟੇ ਦੇ ਅੰਦਰ ਅੰਦਰ ਮੈਂ ਤੁਹਾਨੂੰ ਇਸ ਦਾ ਰਿਪਲਾਈ ਜ਼ਰੂਰ ਕਰਾਂਗਾ, ਰਾਈਟ? ਔਰ ਜੇ ਚਾਹੋ ਤੇ ਚਿਹਰੇ ਦੇ ਉੱਤੇ ਲਗਾਉਣ ਤੋਂ ਪਹਿਲਾਂ ਆਪਣੇ ਹੱਥ ਦੇ ਉੱਤੇ ਤੁਸੀਂ ਲਗਾ ਕੇ ਦੇਖ ਸਕਦੇ ਹੋ, ਪੈਚ ਟੈਸਟ ਕਰ ਸਕਦੇ ਹੋ, ਆਪਣੀ ਬਾਜੂ ਦੇ ਉੱਤੇ ਲਗਾ ਕੇ ਦੇਖ ਸਕਦੇ ਹੋ, ਜੇ ਕਿਸੇ ਨੂੰ ਸਕਿਨ ਸੈਂਸਿਟੀਵਿਟੀ ਹੈ ਤਾਂ, ਠੀਕ ਹੈ। ਸਕਿਨ ਸੈਂਸਿਟੀਵਿਟੀ ਹੈ ਤੇ ਪਹਿਲਾਂ ਪੈਚ ਟੈਸਟ ਕਰ ਲਓ, ਕੋਈ ਹਰਜ ਨਹੀਂ ਹੈ। ਉਸ ਤੋਂ ਬਾਅਦ ਜਦੋਂ ਤੁਹਾਨੂੰ ਲੱਗੇ ਕਿ ਹਾਂ, ਹੁਣ ਇਹ ਮੇਰੇ ਵਾਸਤੇ ਸੇਫ ਹੈ, ਫਿਰ ਤੁਸੀਂ ਚਿਹਰੇ ਤੇ ਲਗਾ ਲਓ, ਰਾਈਟ? ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you everyone.